ਪਹਿਲਾਂ ਆਪਾਂ ਨੰਬਰ ਅਨਾਉਂਸ ਕਰ ਦਈਏ। ਲਹਿਰੀ ਦੇ ਨੰਬਰ ਰਹੇ ਆ ਉੱਨੀ, ਬਰੇ ਸਾਹਿਬ ਦੀ ਟੀਮ ਦੇ ਨੰਬਰ ਰਹੇ ਆ ਸਾਢੇ ਉੱਨੀ। ਤਾੜੀ ਮਾਰ ਦਿਓ ਜ਼ੋਰਦਾਰ। ਅੱਧੇ ਨੰਬਰ ਤੇ ਬਰੇ ਸਾਹਿਬ ਦੀ ਟੀਮ ਫਸਟ ਰਹੀ ਹੈ। ਹੁਣ ਬੈਸਟ ਅਨਾਉਂਸ ਕਰਨ ਲੱਗਾ। ਸੈਮੀ ਤੇ ਫਾਈਨਲ ਦੇ ਅੰਕ ਜਿਹੜੇ ਮਿਲਾ ਕੇ ਗੁਰਪ੍ਰੀਤ ਵਰੇ ਸਾਹਿਬ ਨੇ ਟੋਟਲ ਉੱਨੀ ਕਬੱਡੀਆਂ ਪਾ ਕੇ ਤਿੰਨ ਜੱਫੇ ਲੱਗੇ, ਸੋਲਾਂ ਅੰਕ ਪ੍ਰਾਪਤ ਕੀਤੇ ਟੋਟਲ। ਪਰ ਖੁਸ਼ੀ ਕੜਿਆਣੇ ਨੇ ਇੱਕੀ ਕਬੱਡੀਆਂ, ਇੱਕ ਜੱਫਾ, ਵੀਹ ਨੰਬਰ।
ਇੱਕ ਟਰੈਕਟਰ
ਖੁਸ਼ੀ ਕੜਿਆਣਾ ਬੈਸਟ ਰੇਡਰ।
ਉਧਰ ਕਹਿੰਦੇ ਖੁਸ਼ੀ ਦੇ ਪਰਿਵਾਰ ਨੂੰ ਬਹੁਤ ਵੱਡੀ ਮੁਬਾਰਕਬਾਦ ਆ ਸਾਡੇ ਭਰਾ। ਇੱਕ ਟਰੈਕਟਰ ਕੜਿਆਣੇ ਕੜਿਆਣੇ ਵਾਲਿਆ ਪਹਿਲਾ ਕਿ ਦੂਜਾ ਦੱਸੀ ਜਰਾ ਕਿਹੜੇ ਪਾਸੇ ਆ ਨੌਜਵਾਨ। ਇਹ ਪਹਿਲਾ ਹੀ ਟਰੈਕਟਰ ਹੈ ਤੇ ਪਹਿਲਾ ਹੀ ਟਰੈਕਟਰ ਆ ਜਿਹੜਾ ਜਿੱਤਿਆ ਇੰਦਰ ਤਲਵੰਡੀ ਨੇ ਭੇਟਾਂ ਵਿੱਚੋਂ। ਹੁਣ ਬੈਸਟ ਕੌਣ ਅਗਲਾ ਜਾਫੀ ਦੱਸਾਂਗੇ, ਫਿਰ ਗੱਲ ਅੱਗੇ ਕਰਾਂਗੇ, ਅੱਗੇ ਕਹਾਣੀ ਤੋਰਾਂਗੇ ਭਾਈ ਕੀ ਕੀ ਹੁੰਦਾ ਹੈ।
ਪੰਦਰਾਂ ਟੱਚ ਤੇ ਪੰਜ ਜੱਫੇ ਸੈਮੀਫਾਈਨਲ ਤੇ ਫਾਈਨਲ ਮਿਲਾ ਕੇ ਇੰਦਰ ਤਲਵੰਡੀ ਅੱਜ ਦੇ Kabaddi ਕੱਪ ਦਾ ਬੈਸਟ ਸਟਾਪਰ। ਤਾੜੀਆਂ ਮਾਰ ਦਿਓ ਜ਼ੋਰਦਾਰ ਇੱਕ ਵਾਰ।
ਇੱਕ ਵਾਰੀ ਤਾੜੀਆਂ ਮਾਰ ਦੋ। ਦੂਜਾ ਟਰੈਕਟਰ ਇੰਗਲੈਂਡ ਤੋਂ ਆ ਕੇ ਜਿੱਤ ਲਿਆ।
ਬਹੁਤ ਬਹੁਤ ਧੰਨਵਾਦ, ਮੁਬਾਰਕਾਂ ਨੇ ਜੇਤੂ ਟੀਮਾਂ ਨੂੰ, ਬੈਸਟ ਖਿਡਾਰੀਆਂ ਨੂੰ।
ਆ ਮੇਰੀ
ਆ ਗਿਆਰਾਂ ਸੌ ਰੁਪਇਆ ਮੇਰੇ ਕੋਲ ਹੈ ਖੁਸ਼ੀ ਦਾ, ਉਹ ਪ੍ਰਾਪਤ ਕਰ ਲਿਓ।
ਆ ਸਾਊਂਡ ਵਾਲੇ ਵੀਰ ਨੂੰ, ਸਾਊਂਡ ਵਾਲੇ ਵੀਰ ਆ ਮਾਈਕ ਲੈ ਲਓ ਪਲੀਜ਼।
ਉਹ ਅਮਰੀਕ ਨੂੰ ਪੁੱਛ, ਅਮਰੀਕ ਨੂੰ।
ਵੀਰ ਬਣ ਕੇ ਇਨਾਮ ਦੇ ਲੈਣ ਦਿਓ, ਥੋੜਾ ਜਿਹਾ ਘੇਰਾ ਖੁੱਲਾ ਕਰ ਲਓ।
ਆ ਸਾਰੇ ਵੀ ਥੋੜਾ ਥੋੜਾ ਪਿੱਛੇ ਆ ਜਾਓ ਜੀ।
ਕਮੇਟੀ ਮੈਂਬਰ ਤੇ ਜਿਹੜੇ ਵੀਰਾਂ ਵੱਲੋਂ ਫੋੜ ਦਿੱਤੇ ਜਾਣੇ ਆ ਉਹੀ ਬਸ ਇੱਥੇ ਰਹਿਣ, ਕਿਰਪਾ ਕਰਕੇ ਬੇਨਤੀ ਆ ਸਾਰਿਆਂ ਨੂੰ।